ਕਿਸਾਨ ਯੂਨੀਅਨ ਜੋ ਜਥੇਬੰਦੀਆਂ ਹੈ, ਇਹ ਦੋ ਕੰਮ ਆ ਜਿਹੜੇ ਪੁੰਨ ਦੇ ਕਰਨ, ਜੋ ਸਾਰੇ ਸਮਾਜ ਦਾ ਭਲਾ ਹੈ, ਕਿਸਾਨ ਦਾ ਭਲਾ ਹੈ, ਜੱਟ ਦਾ ਭਲਾ ਹੈ, ਖੇਤੀ ਕਰਨ ਵਾਲੇ ਦਾ ਭਲਾ, ਚਾਹੇ ਉਹ ਕਿਸੇ ਕਾਸਟ ਦਾ ਹੈ, ਜੋ ਖੇਤੀ ਕਰਦਾ ਉਹ ਕਿਸਾਨ ਹੈ। ਐਵੇਂ ਬਿਨਾਂ ਮਤਲਬ ਤੋਂ ਜਿਹੜਾ ਹੈਗਾ ਹੋਰ ਕੰਮ ਕਰੀ ਜਾਂਦੇ ਆ, ਇਹ ਸਭ ਤੋਂ ਹਰ ਇੱਕ ਕਿਸਾਨ ਵਾਸਤੇ ਜ਼ਰੂਰੀ ਨਾ। ਨੰਬਰ 1, ਜੋ ਜ਼ਮੀਨ ਵਿਅਕਤੀ ਠੇਕੇ ਤੇ ਲੈਂਦਾ, ਉਹਦਾ ਮੰਨ ਲਓ ਬਾਰਿਸ਼ ਆਉਣ ਨਾਲ, ਹਨੇਰੀਆਂ ਆਉਣ ਨਾਲ ਨੁਕਸਾਨ ਹੋ ਜਾਂਦਾ, ਫਸਲ ਮਰ ਜਾਂਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੈ? ਇਹ ਤਾਂ ਕੁਦਰਤੀ ਆਫਤ ਹੈ ਨਾ, ਇਹਦੇ ਵਿੱਚ ਸਰਕਾਰ ਦਾ ਤਾਂ ਕੋਈ ਰੋਲ ਨਹੀਂ। ਇੱਥੇ ਯੂਨੀਅਨ ਇੱਕ ਏਕਾ ਬਣਾਉਣ ਕਿ ਜਿਹੜਾ ਘੱਟੋ ਘੱਟ ਜ਼ਮੀਨ ਦਾ ਠੇਕਾ ਹੈ ਉਹ 35 ਤੋਂ 40 ਹਜ਼ਾਰ ਰੁਪਈਆ ਹੋਣਾ ਚਾਹੀਦਾ। ਕਿਉਂ? ਜ਼ਮੀਨ ਜਿਹੜਾ ਬੰਦਾ ਠੇਕੇ ਤੇ ਦਿੰਦਾ ਉਹਨੂੰ ਵਿਰਾਸਤ ਦੇ ਵਿੱਚ ਮਿਲੀ ਵੀ ਹੈ ਨਾ, ਤੇ ਚਲੋ ਜੇ ਉਹਨੇ ਵਹਿ ਵੀ ਲੈ ਲਈ ਤਾਂ ਫਿਰ ਇਹ ਠੇਕੇ ਵਾਲੇ ਪੈਸਿਆਂ 'ਚੋਂ ਹੀ ਲੈ ਲਈ। ਜੇ ਉਹ ਖੇਤੀ, ਫਿਰ ਉਹ ਖੇਤੀ ਕਰੂਗਾ, ਫਿਰ ਖੇਤੀ ਕਰੂਗਾ, ਫਿਰ ਉਹਨੂੰ ਪਤਾ ਲੱਗ ਜੂ ਵੀ ਯਾਰ ਆਹ ਕੁਛ ਬਚਦਾ, ਫਿਰ ਉਹ ਤੁਹਾਡੇ ਨਾਲ ਰਲੂਗਾ, ਫਿਰ ਉਹ MSP ਦੀ ਗੱਲ ਕਰੂਗਾ। ਹੁਣ ਤਾਂ ਧਨਾਢ ਬੰਦੇ ਜਿਹੜੇ ਠੇਕੇ ਤੇ ਲੈ ਕੇ, ਧਨਾਢ ਬੰਦੇ ਜਿਹੜੇ ਠੇਕੇ ਤੇ ਜ਼ਮੀਨਾਂ ਦੇ ਕੇ ਤੇ ਉਹ ਚੁਟਕੀਆਂ ਵਜਾਉਂਦੇ ਨੇ, ਜਿਹੜਾ ਥੱਲੜਾ ਕਿਸਾਨ ਆ ਉਹ ਮਰੀ ਜਾਂਦਾ। ਜਦੋਂ ਉਹਦੀ ਕੋਈ ਜ਼ਮੀਨ ਹੀ ਨਾ ਠੇਕੇ ਤੇ 35,000 ਤੋਂ ਵੱਧ ਲਈ, ਉਹਨੂੰ ਖੇਤੀ ਕਰਨੀ ਪਊ, ਫਿਰ ਉਹਨੂੰ ਪਤਾ ਲੱਗ ਜੂ ਪਾਣੀ ਇੰਨਾ ਪੈਂਦਾ, ਬੀਜ ਇੰਨਾ ਪੈਂਦਾ, ਰੇਹ ਸਪਰੇਅ ਇੰਨੀ ਪੈਂਦੀ ਹੈ, ਧੁੱਪੇ ਮੱਚਣਾ ਪੈਂਦਾ, ਸਿਆਲ 'ਚ ਅੰਦਰ ਠੰਡ ਵਿੱਚ ਜਾਣਾ ਪੈਂਦਾ, ਰਾਤਾਂ ਨੂੰ ਜਾਣਾ ਪੈਂਦਾ, ਫਿਰ ਪਤਾ ਲੱਗ ਜਾਂਦਾ ਉਹਨੂੰ। ਜਾਂ ਸੀਰੀ ਪਾਲੀ ਰਲਾਊਗਾ, ਸੀਰੀ ਭੱਜ ਜਾਂਦਾ, ਫਿਰ ਪਤਾ ਲੱਗਦਾ। ਜਾਂ ਕੋਈ ਟਰੈਕਟਰ ਖਰਾਬ ਹੋ ਜਾਂਦਾ, ਡੀਜ਼ਲ ਨਹੀਂ ਮਿਲਦਾ, ਕਈ ਵਾਰੀ ਲਾਈਟ ਨਹੀਂ ਆਉਂਦੀ, ਫਿਰ ਉਹਨੂੰ ਪਤਾ ਲੱਗ ਜੂ ਵੀ ਹਾਂ ਯਾਰ ਖੇਤੀ ਕੋਈ ਆਹ ਚੀਜ਼ ਹੈਗੀ, ਖੇਤੀ ਵਿੱਚ ਆਹ ਸੰਕਟ ਹੈ, ਖੇਤੀ ਵਿੱਚ ਆਹ ਮੁਨਾਫਾ ਹੈ ਤੇ ਆਹ ਘਾਟਾ ਹੈ। ਇਸ ਕਰਕੇ ਯੂਨੀਅਨ ਹੈ ਜਿਹੜੀਆਂ, ਇਹ ਜਿੰਨਾ ਚਿਰ ਆਪਾਂ ਆਪਦੇ ਘਰ ਤੋਂ ਕੰਮ ਨਹੀਂ ਸ਼ੁਰੂ ਕਰਦੇ, ਓਨਾ ਚਿਰ ਆਪਾਂ ਕਾਮਯਾਬ ਜ਼ਿੰਦਗੀ 'ਚ ਹੋ ਨਹੀਂ ਸਕਦੇ। ਜੇ ਸਰਕਾਰਾਂ ਤੇ ਤੁਸੀਂ ਜ਼ੋਰ ਦੇਈ ਜਾਓਗੇ, ਸਰਕਾਰਾਂ ਕੌਣ ਬਣਾਉਂਦਾ? ਆਪਾਂ ਬਣਾਉਣੇ ਆ, ਤੇ ਫਿਰ ਆਪਾਂ ਨੂੰ ਕੁਛ ਇੱਥੇ ਮਿਲਣ ਲਈ ਕੁਛ ਵੀ ਨਹੀਂ ਪਿਆ। ਇਹ ਇੰਨਾ ਤਾਂ ਕਰ ਸਕਦੇ ਆ ਨਾ, ਜਿਹੜਾ ਠੇਕੇ ਤੇ ਦਿੰਦਾ ਬੰਦਾ, ਉਹ ਨਾਲੇ ਤਾਂ ਠੇਕੇ ਤੇ ਦੇ ਕੇ 80,000 ਨੂੰ ਬਾਅਦ ਚ ਯੂਨੀਅਨ ਨੂੰ ਗਾਲਾਂ ਕੱਢੀ ਜਾਂਦਾ, ਫਿਰ ਨਾਲ ਤੁਹਾਨੂੰ ਫੰਡ ਨਹੀਂ ਦਿੰਦਾ ਉਹ ਠੇਕੇ ਵਾਲਾ। ਜੇ ਦਿੰਦਾ ਤਾਂ ਦੱਸ ਦਿਓ, ਕੱਢ ਲਓ ਪਰਚੀਆਂ ਜਿਹੜੀਆਂ ਕੱਟਦੇ ਹੋ ਤੁਸੀਂ ਪਿੰਡਾਂ 'ਚ, ਚਾਹੇ ਤੁਸੀਂ ਚਾਹ ਦਾ ਲੰਗਰ ਲਾਉਣੇ ਹੋ, ਦੁੱਧ ਦਾ ਲੰਗਰ ਲਾਉਣੇ ਹੋ, ਗੱਡੀਆਂ 'ਚ ਤੇਲ ਪਾਉਣੇ ਹੋ, ਭਾਵੇਂ ਕਿਸਾਨਾਂ ਵਾਸਤੇ ਕੰਮ ਕਰ ਰਹੇ ਹੋ, ਪਰ ਤੁਸੀਂ ਫਾਇਦਾ ਤਾਂ ਸਭ ਦਾ ਕਰਦੇ ਹੋ ਨਾ, ਫਿਰ ਤੁਸੀਂ ਕਿਉਂ ਗਾਲਾਂ ਲੈਂਦੇ ਹੋ ਭਾਈ? ਇਸ ਕਰਕੇ ਜਿਹੜਾ ਠੇਕਾ 35 ਤੋਂ 40 ਹਜ਼ਾਰ ਰੁਪਇਆ ਹੋਣਾ ਚਾਹੀਦਾ, ਫਿਰ ਤੁਹਾਡੇ ਨਾਲ ਉਹ ਵੀ ਜੁੜ ਜੂ। ਜਿਹੜਾ 200 ਕਿੱਲੇ ਵਾਲਾ, 50 ਕਿੱਲੇ ਵਾਲਾ, 25 ਕਿੱਲੇ ਵਾਲਾ, 20 ਕਿੱਲੇ ਵਾਲਾ, 15 ਕਿੱਲੇ ਵਾਲਾ, 10 ਕਿੱਲੇ ਵਾਲਾ, ਜਿਹੜਾ ਠੇਕੇ ਤੇ ਦੇ ਕੇ ਤੇ ਕੱਛਾਂ 'ਚ ਹੱਥ ਦੇ ਕੇ ਤੇ ਆਰਾਮ ਨਾਲ ਤੁਰਿਆ ਫਿਰਦਾ ਤੇ ਸ਼ਾਮ ਨੂੰ ਰਜਾਈ ਲੈ ਕੇ ਸੌਂ ਜਾਂਦਾ, ਉਹਨੂੰ ਪਤਾ ਲੱਗੇ ਵੀ ਕਿਸਾਨੀ ਕੀ ਹੈ, ਫਿਰ ਉਹਨੂੰ ਸੰਦ ਲੈਣੇ ਪੈਣਗੇ।
ਫਿਰ ਉਹਨੂੰ ਸੀਰੀ ਪਾਲੀ ਰੱਖੂਗਾ, ਮੱਝਾਂ ਲੈਣੀਆਂ ਪੈਣੀਆਂ, ਗੋਹਾ ਸਿੱਟਣਾ ਪਊਗਾ, ਫਿਰ ਉਹ ਤੁਹਾਡੇ ਨਾਲ ਜੁੜੂਗਾ। ਇੱਥੇ ਜਿਹੜਾ ਤੁਸੀਂ ਪੰਪਾਂ ਤੇ, ਆੜ੍ਹਤੀਆਂ ਦੇ, ਕਿਸਾਨਾਂ ਤੇ, ਆਪਣੇ ਜਿਹੜੇ ਹੈਗੇ ਸਰਕਾਰ ਦੀਆਂ ਸੜਕਾਂ ਤੇ, ਤੇ ਹੋਰ ਜਿਹੜੇ ਆਪਾਂ ਰਸਤੇ ਰੋਕਦੇ ਆ, ਇਹ ਕੰਮ ਛੱਡ ਕੇ ਇਹ ਇੱਧਰ ਵੀ 10 ਮਿੰਟ ਲਾਓ। ਦੂਸਰਾ, ਪਹਿਲਾ ਪੁਆਇੰਟ ਇਹ ਹੈ। ਦੂਸਰਾ, ਜਿਹੜੀਆਂ ਖਾਲ ਪਹੀਆਂ ਸੜਕਾਂ ਤੋਂ ਮਿੱਟੀ ਵੱਢੀ ਹੋਈ ਹੈ, ਚਾਹੇ ਉਹ ਤੁਹਾਡਾ ਕਿਸਾਨ ਹੈ, ਚਾਹੇ ਉਹ 100 ਕਿੱਲੇ ਵਾਲਾ, ਚਾਹੇ 50 ਕਿੱਲੇ ਵਾਲਾ, ਚਾਹੇ ਕਿੱਲੇ ਵਾਲਾ ਹੈ, ਜਿੰਨੀ ਗੌਰਮੈਂਟ ਦੀ ਜਗ੍ਹਾ ਬਣਦੀ ਹੈ, ਸੜਕ ਦੀ ਜਗ੍ਹਾ, ਖਤਾਨਾਂ ਦੀ ਜਗ੍ਹਾ, ਉਹਦੇ ਠੱਡੇ ਲਵਾ ਕੇ ਉੱਥੇ ਮਿੱਟੀ ਪਵਾਈ ਜਾਵੇ, ਤਾਂ ਜੋ ਸਾਡੇ ਜਿਹੜੇ ਵਾਹਨ ਪਲਟਦੇ ਆ, ਗੱਡੀਆਂ ਪਲਟਦੀਆਂ, ਨੁਕਸਾਨ ਕਿਹਦਾ ਹੁੰਦਾ? ਸਾਡਾ ਹੁੰਦਾ। ਤੇਜ਼ ਰਫ਼ਤਾਰ ਨਾਲ ਗੱਡੀ ਵੱਜਦੀ ਹੈ, ਜਾਂ ਤਾਂ ਚਲਾਉਣ ਵਾਲਾ ਸਾਡਾ ਹੁੰਦਾ ਜਾਂ ਸੜਕ ਤੇ ਸਾਈਡ ਤੇ ਤੁਰਨ ਵਾਲਾ ਸਾਡਾ ਹੁੰਦਾ, ਤੇ ਉਹਦੀ ਮੌਤ ਹੋ ਜਾਂਦੀ ਹੈ ਟੱਕਰ ਵੱਜ ਕੇ, ਤੇ ਫਿਰ ਅਣਪਛਾਤੀ ਗੱਡੀ ਸੀ ਜੀ, ਟੱਕਰ ਮਾਰ ਕੇ ਭੱਜ ਗਈ। ਫਿਰ ਆਪਾਂ ਬੰਦਾ ਸੜਕ ਤੇ ਰੱਖ ਕੇ ਧਰਨੇ ਲਾਉਣੇ ਆ, ਫਿਰ ਸਰਕਾਰ ਦੇ ਗਲ ਪਾ ਦਿੰਦੇ ਆ, ਮਰਿਆ ਸੱਪ ਵੀ ਪੈਸੇ ਦਿਓ ਸਾਨੂੰ। ਇਹ ਜਿਹੜਾ ਹੈਗਾ, ਆਪਾਂ ਇਹ ਤਾਂ ਕਹਿ ਸਕਦੇ ਹਾਂ ਨਾ, ਜੇ ਕਿਸਾਨ ਯੂਨੀਅਨ ਨਾਲ ਪਿੰਡ ਦੇ ਵਿੱਚ 50 ਬੰਦੇ ਜੁੜੇ ਆ, ਤਾਂ ਇਹ ਕੰਮ ਉਹਨੂੰ ਕਹਿ ਵੀ ਆਪਾਂ ਆਪਦੇ ਤੋਂ ਸ਼ੁਰੂ ਕਰੀਏ, ਭਾਈ ਕੈਲਾ ਸਿਆਂ, ਭੂਲਾ ਸਿਆਂ, ਜਲੌਰ ਸਿਆਂ, ਤੂੰ ਆਹ ਪਹੀ ਵੱਢੀ ਹੈ, ਜਾਂ ਤੂੰ ਆਹ ਸਰਕਾਰੀ ਖਾਲ ਹੈ, ਇਹਨੂੰ ਵੱਢਿਆ, ਇਹਦੀ ਜਗ੍ਹਾ ਰੋਕੀ ਬੈਠਾ ਹੈ, ਜਾਂ ਸੜਕ ਦੀ ਜਗ੍ਹਾ ਜਿਹੜੀ ਇਹ ਰੋਕੀ ਬੈਠਾ, ਇੱਥੇ ਦਰਖਤ ਲਾਈਏ, ਇੱਥੇ ਆਪਾਂ ਨੂੰ ਆਕਸੀਜਨ ਦੇਣਗੇ, ਹਰਿਆਲੀ ਹੋਊਗੀ। ਤਾਂ ਇਹ ਜਦੋਂ ਉਹ ਬੰਦਾ ਕਹੂਗਾ ਵੀ ਹਾਂ ਯਾਰ ਮੈਂ ਮਿੱਟੀ ਲਾਉਣਾ ਹੈ, ਤਾਂ ਫਿਰ ਰਸਤੇ ਖੁੱਲ੍ਹ ਜਾਣਗੇ। ਤੇ ਕਿੰਨਾ ਸਾਡਾ ਨੁਕਸਾਨ ਹੁੰਦਾ। ਹਰ ਰੋਜ਼ ਲੰਘਣਾ ਆਪਾਂ ਨੇ ਹੁੰਦਾ, ਆਪਣੇ ਬੱਚਿਆਂ ਨੇ ਹੁੰਦਾ, ਸਕੂਲ ਵਾਲਿਆਂ ਬੈਲਾਂ ਨੇ ਲੰਘਣਾ ਹੁੰਦਾ, ਆਪਣੇ ਬਜ਼ੁਰਗਾਂ ਨੇ ਲੰਘਣਾ ਹੁੰਦਾ, ਸਵੇਰੇ ਸ਼ਾਮ ਸੈਰ ਕਰਦੇ ਲੋਕ। ਇੱਥੇ ਕੋਈ ਮੰਤਰੀ ਤਾਂ ਆਉਂਦਾ ਨਹੀਂ। ਕਰੀ ਜਾਓ ਐਜੀਟੇਸ਼ਨ, ਖਨੌਰੀ ਬਾਰਡਰ ਤੇ ਕਰ ਲਓ, ਜਾ ਕੇ ਇੱਧਰ ਵਾਹਗਾ ਬਾਰਡਰ ਤੇ ਕਰ ਲਓ, ਉੱਥੇ ਨਾ ਮੋਦੀ ਨੇ ਆਉਣਾ, ਨਾ ਕਿਸੇ ਨੇ ਆਉਣਾ। ਪਿੰਡਾਂ ਦੇ ਵਿੱਚ ਨਾ ਮੋਦੀ ਨੇ ਆਉਣਾ, ਕਿਹਨੇ ਆਉਣਾ? ਆਪਾਂ ਨੇ ਜਾਣਾ, ਆਪਣੇ ਭੈਣ ਭਾਈਆਂ ਨੇ ਜਾਣਾ, ਆਪਣੇ ਬੱਚਿਆਂ ਨੇ ਜਾਣਾ। ਇਸ ਕਰਕੇ ਜਿਹੜੇ ਹੈਗੇ ਇਹ ਸੜਕਾਂ ਦੇ ਕਿਨਾਰੇ ਤੋਂ, ਜਿਹੜੇ ਬੰਦੇ ਸੜਕਾਂ ਦੇ ਕਿਨਾਰੇ ਵੱਢੀ ਬੈਠੇ ਆ ਮਿੱਟੀ, ਜ਼ਮੀਨ ਨਾਲ ਰਲਾਈ ਬੈਠੇ ਆ, ਸਰਕਾਰੀ ਖਾਲ ਢਾਹ ਕੇ ਆਪਦੇ ਚ ਰਲਾਈ ਬੈਠੇ ਆ, ਪਹੀਆਂ ਵੱਢੀ ਬੈਠੇ ਆ, ਉਹ ਆਗੂ ਕਹਾਉਂਦੇ ਆ ਪੂਰੇ, ਵੱਡਾ ਝੰਡਾ ਹੁੰਦਾ ਹਰਾ ਉਹਨਾਂ ਕੋਲੇ। ਤੇ ਉਹ ਫਿਰ ਮੈਂ ਫਲਾਨਾ ਸਿਉਂ ਪ੍ਰਧਾਨ, ਮੈਂ ਇਕਾਈ ਦਾ, ਮੈਂ ਫਲਾਨੀ ਦਾ। ਜਦੋਂ ਉਹਦੇ ਖੇਤ ਜਾ ਵੜੋ, ਯਾਰ ਆਹ ਕੀ ਕਰਦਾ ਤੂੰ? ਫਿਰ ਇਹ ਜਥੇਬੰਦੀ ਹੈ ਜੀ ਸਾਡੀ, ਇਹ ਫਲਾਨੀ ਹੈ ਜੀ। ਵੀ ਉਹਨੂੰ ਕਹੇ ਭਾਈ ਤੂੰ ਆਪਦੇ ਤੋਂ ਸ਼ੁਰੂ ਕਰ। ਜਦੋਂ ਆਪਾਂ ਆਪਦੇ ਘਰੋਂ ਸ਼ੁਰੂ ਕਰਾਂਗੇ ਨਾ, ਫਿਰ ਜਿੱਤ ਪ੍ਰਾਪਤ ਹੋ ਜਾਂਦੀ, ਯਕੀਨੀ ਹੁੰਦੀ ਹੈ। ਇਹ ਭਗਤ ਸਿੰਘ ਨੇ ਵੀ ਕਿਹਾ ਸੀ, ਇਹ ਸਾਡੇ ਗੁਰੂ ਸਾਹਿਬਾਂ ਨੇ ਵੀ ਕਿਹਾ ਸੀ ਵੀ ਆਪਦੇ ਤੋਂ ਸ਼ੁਰੂ ਕਰੋ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਨਵਤ ਨਾਨਕ ਤਾਰੇ ਸੋਏ, ਗੁਰਬਾਣੀ ਦਾ ਫਰਮਾਨ ਹੈ। ਜਦੋਂ ਅਸੀਂ ਆਪਦੇ ਚ ਚੰਗਿਆਈਆਂ ਪੈਦਾ ਕਰ ਲਈਆਂ, ਸਾਡੀ ਜਿੱਤ ਪੱਕੀ ਹੈ।
ਤਾਂ ਤੁਸੀਂ ਇਹ ਦੋ ਕੰਮ ਕਰ ਲਿਓ, ਲੋਕ ਤੁਹਾਡੇ ਨਾਲ ਜੁੜਨਗੇ। ਉਹ ਕਿਉਂ ਦੇਵੇ ਭਾਈ, ਜਿਹੜਾ ਕਿਸਾਨ ਹੈ ਵਿਚਾਰਾ 2 ਕਿੱਲੇ ਵਾਲਾ, ਉਹ ਕਿਉਂ ਦੇਵੇ 80,000 ਠੇਕਾ, 70,000? ਉਹਦੇ ਹੋਵੇ ਨਾ ਹੋਵੇ। ਫੇਰ ਰੈਲੀ ਕਰਦੇ ਹਾਂ ਆਪਾਂ ਵੀ ਫਸਲ ਮਰ ਗਈ ਜੀ, ਕੁਦਰਤੀ ਆਫਤ ਆ ਗਈ, ਦੇਵੇ ਸਰਕਾਰ ਪੈਸੇ। ਸਰਕਾਰ ਕੀ ਗਰਦੌਰੀ ਕਰਾਉਣੇ ਆ ਜੀ, 5000, 2000 ਰੁਪਈਆ ਸਰਕਾਰ ਦਿੰਦੀ ਹੈ, ਇਹੀ ਦਿੰਦੀ ਹੈ ਨਾ, ਤੇ ਓਨੇ ਦਾ ਆਪਾਂ ਤੇਲ ਮਚਾ ਲੈਂਦੇ ਆ। ਅੱਜ ਪਟਵਾਰੀ ਆਊਗਾ ਜੀ, ਅੱਜ ਕਾਨੂੰਗੋ ਆਊਗਾ ਜੀ, ਅੱਜ ਅਨਾਉਂਸਮੈਂਟ ਕਰਦੇ ਆ ਜੀ, ਦੁੱਧ ਇਕੱਠਾ ਕਰੋ ਜੀ, ਚਾਹ ਪਾਣੀ ਬਣਾਉਣਾ ਜੀ, ਫਿਰ ਤੇਲ ਪਾਓ ਜੀ, ਆਪਾਂ ਉੱਥੇ ਰੈਲੀ ਕਰਨੀ, ਆਪਾਂ ਧਰਨਾ ਦੇਣਾ। ਉਹ ਜਿਹੜਾ 5-7 ਹਜ਼ਾਰ ਰੁਪਈਆ ਮਿਲਦਾ, ਉਹ ਫੂਕ ਕੇ ਆਪਾਂ ਤੁਰੇ ਫਿਰਦੇ ਆ ਤੇ ਜਿਹੜਾ ਟਾਈਮ ਖਰਾਬ ਕਰਦੇ ਆ, ਟਾਈਮ ਦੀ ਕੋਈ ਕੀਮਤ ਹੀ ਨਹੀਂ, ਤੇ ਨਾਲੇ ਲੋਕਾਂ ਨਾਲ ਲੜਦੇ ਆ, ਬਿਨਾਂ ਮਤਲਬ ਤੋਂ ਲੜਾਈ ਮੁੱਲ ਲੈਂਦੇ ਆ। ਇਸ ਕਰਕੇ ਇਹ ਦੋ ਗੱਲਾਂ ਤੇ ਕਿਸਾਨ ਯੂਨੀਅਨ ਧਿਆਨ ਦੇਵੇ ਤਾਂ ਜ਼ਿਮੀਂਦਾਰ ਸਾਡਾ ਖੁਸ਼ਹਾਲ ਹੋ ਸਕਦਾ। ਜਿਹੜੇ ਹਸਪਤਾਲਾਂ ਦੇ ਵਿੱਚ ਸਾਡੇ ਲੋਕ ਪਏ ਆ, ਲੱਤਾਂ ਬਾਹਾਂ ਟੁੱਟੀਆਂ ਪਈਆਂ, ਜਾਂ ਜਿਨ੍ਹਾਂ ਦੀ ਮੌਤ ਹੋ ਗਈ, ਜਾਂ ਉਹਨਾਂ ਦੇ ਬੱਚੇ ਵਾਂਝੇ ਹੋ ਗਏ, ਕਈ ਮਾਂ ਪਿਓ ਪੁੱਤਰ ਤੋਂ ਵਾਂਝੇ ਹੋ ਗਏ, ਇਹ ਚੀਜ਼ਾਂ ਦਾ ਜੇ ਖਿਆਲ ਰੱਖਾਂਗੇ ਤਾਂ ਆਪਣਾ ਦੇਸ਼ ਹੈ ਜਿਹੜਾ ਉਹ ਤਰੱਕੀ ਕਰੂਗਾ। ਅੰਗਰੇਜ਼ ਕਮਲੇ ਨਹੀਂ ਸੀ ਜਿਹੜੇ ਪਰੜੀ ਬਣਾਉਂਦੇ ਸੀ ਨਹਿਰ ਦੇ ਨਾਲ, ਉਸ ਤੋਂ ਬਾਅਦ ਖਤਾਨ ਬਣਾਉਂਦੇ ਸੀ, ਨਾਲ ਸੂਆ ਨਹਿਰ ਚੱਲਦੀ ਸੀ, ਕਿੰਨੀ ਕਿੰਨੀ ਜਗ੍ਹਾ ਸੀ, ਕਿਉਂਕਿ ਉਹਦੇ 'ਚ ਵੀ ਕੋਈ ਪਰੜੀ ਤੇ ਜਾਂਦਾ ਸੀ, ਕੋਈ ਸੈਰ ਕਰਦਾ ਸੀ, ਕੋਈ ਬੈਲ ਊਠ ਗੱਡੀ ਜਾਂਦੀ ਸੀ ਤੇ ਨਾਲ ਉਹਦੇ ਦਰਖਤ ਵੀ ਸੀ ਆਕਸੀਜਨ ਵਾਲੇ ਤੇ ਨਾਲ ਉਹਦੇ ਪਾਣੀ ਸੀ, ਤਿੰਨ ਚੀਜ਼ਾਂ ਸੀਗੀਆਂ। ਤੇ ਅਸੀਂ ਕਿੱਥੇ ਕਰਤਾ? ਅਸੀਂ ਤਾਂ ਨਹਿਰਾਂ ਵੀ ਵੱਢਤੀਆਂ। ਤੇ ਹੁਣ ਅਸੀਂ ਉਹ ਅੰਗਰੇਜ਼ਾਂ ਨੂੰ ਕੱਢਿਆ, ਇਹਨਾਂ ਨੇ ਕੱਢਿਆ ਕਾਮਰੇਡਾਂ ਨੇ, ਤੇ ਮਗਰੋਂ ਹੁਣ ਇਹਨਾਂ ਦੇ ਬੱਚੇ 20-20 ਲੱਖ ਰੁਪਈਆ ਲਾ ਕੇ ਉਹਨਾਂ ਦੀਆਂ ਮਿੰਨਤਾਂ ਕਰਦੇ ਉੱਥੇ ਉੱਥੇ ਜਾਈ ਜਾਂਦੇ ਆ। ਇਹਦਾ ਮਤਲਬ ਅੰਗਰੇਜ਼ ਚੰਗੇ ਸੀ। ਅੱਜ ਉਹਨਾਂ ਕੋਲੇ ਤੁਸੀਂ ਜਾਂਦੇ ਹੋ, ਕੋਲੋਂ ਪੈਸੇ ਦਿੰਦੇ ਹੋ, ਜ਼ਮੀਨਾਂ ਵੇਚਦੇ ਹੋ, ਪਹਿਲਾਂ ਉਹਨਾਂ ਨੂੰ ਕੱਢਿਆ, ਰੈਲੀਆਂ ਕਰੀਆਂ, ਇੱਥੋਂ ਡੱਕਰ ਤੇ, ਫੇਰ ਉਸ ਮੁਲਕ 'ਚ ਜਾਂਦੇ ਕਿਉਂ ਹੈ? ਹੁਣ ਕੋਲੋਂ ਪੈਸੇ ਲਾ ਕੇ ਉਹਨਾਂ ਨੇ ਕੀ ਕਰਿਆ? ਤੁਹਾਡੀ ਸਾਰੀ ਪੜ੍ਹਤ ਪੜ੍ਹੀ ਵੀ ਹੈ ਉਹਨਾਂ ਦੀ। ਉਹ ਕੀ ਕੀਤਾ ਉਹਨਾਂ ਨੇ? ਉਹਨਾਂ ਨੇ ਹੁਣ ਨਾਲ ਆਈਲੈਟਸ ਕਰਤੀ ਵੀ ਪਹਿਲਾਂ ਯਾਰ ਇਹ ਲੋਕ ਪੈਸੇ ਕਮਾ ਕੇ ਆਪਦੇ ਮੁਲਕ 'ਚ ਲੈ ਜਾਂਦੇ ਸੀ, ਹੁਣ ਨਾਲ ਤੁਹਾਡੀ ਪਤਨੀ ਵੀ ਆ ਸਕਦੀ ਹੈ। ਹੁਣ ਦੋਨੇ ਸੈੱਟ ਕਰਦੇ, ਉੱਥੇ ਕਰੋੜਾਂ ਰੁਪਈਆਂ ਦਾ ਘਰ ਲੈ ਲੈਂਦੇ ਆ, ਸਾਰੀ ਉਮਰ ਲੰਘ ਜਾਂਦੀ ਉਹਦੀਆਂ ਕਿਸ਼ਤਾਂ ਮੋੜਦਿਆਂ ਦੀ। ਤੇ ਉਹ ਫਿਰ ਜਾ ਕੇ ਜਦੋਂ ਬੁਢਾਪਾ ਆਉਂਦਾ ਤੇ ਫਿਰ ਉਹਨੂੰ ਰੈਨੋਵੇਟ ਕਰਦਾ ਉਹਦਾ ਪੁੱਤ ਪੋਤਾ, ਫੇਰ ਕਿਸ਼ਤਾਂ ਸ਼ੁਰੂ ਹੋ ਜਾਂਦੀਆਂ। ਤੇ ਜਾ ਕੇ ਪੁੱਛ ਲਓ ਉਹਨਾਂ ਨੂੰ ਜੇ ਮੈਂ ਗੱਪ ਮਾਰਦਾ। ਇਸ ਕਰਕੇ ਜੇ ਆਪਾਂ ਆਪਣੇ ਦੇਸ਼ ਨੂੰ ਅੱਗੇ ਲੈ ਕੇ ਜਾਣਾ ਤਾਂ ਕਿਸਾਨ ਯੂਨੀਅਨ ਨੇ ਦੋ ਕੰਮ ਆਪਦੇ ਘਰ ਤੋਂ ਸ਼ੁਰੂ ਕਰਨ, ਲੋਕ ਤੁਹਾਡੇ ਨਾਲ ਜੁੜ ਜਾਣਗੇ। ਤੇ ਜੇ ਇਸੇ ਤਰ੍ਹਾਂ ਹੀ ਦੱਬੇ ਕੁਚਲੇ ਲੋਕਾਂ ਨੂੰ ਉਹਨਾਂ ਦੇ ਰਾਜਨੀਤੀ ਕਰਨੀ ਹੈ ਤੇ ਫੇਰ ਭਾਈ ਉਹ ਤਾਂ ਮਰ ਹੀ ਜਾਣੇ ਵਿਚਾਰੇ, ਅੱਜ ਨਹੀਂ ਸਵੇਰੇ। ਕੋਈ ਭੁੱਖਾ ਮਰ ਗਿਆ, ਕੋਈ ਆਰਥਿਕ ਪੱਖੋਂ ਮਰ ਗਿਆ, ਕੋਈ ਫਾਹਾ ਲੈ ਕੇ ਮਰ ਗਿਆ, ਕੋਈ ਐਕਸੀਡੈਂਟ ਨਾਲ ਮਰ ਗਿਆ। ਇਹ ਸਾਡੀ ਆਪ ਦੀ ਦੇਣ ਹੈ, ਇਹਨਾਂ ਵਿੱਚ ਸਰਕਾਰਾਂ ਦਾ ਕੋਈ ਕਸੂਰ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।